ਲਓ ਬਾਈ ਜੀ, ਮੇਰੇ ਬੋਲਣ ਦੀ ਲੋੜ ਨਹੀਂ ਪਈ, ਆਪ ਮੁਹਾਰੇ ਤੁਸੀਂ ਤਾੜੀਆਂ ਮਾਰਤੀਆਂ। ਯਾਰ ਤੇਰੇ ਨੇ ਗੱਡੀ ਲੈ ਲਈ 0001 ਵਿੱਚ ਪਜੈਰੋ ਦੇ ਰੱਖ ਲਈ ਦੇਸੀ ਗੰਨ। ਸਮਾਂ ਲੱਗ ਗਿਆ। ਸੋ ਵੱਡੇ ਸਤਿਕਾਰ ਆ। ਸੋ ਆ ਗਈ ਬਈ, ਮੁੰਡਿਆਂ ਦਾ ਵੱਡਾ ਯੋਗਦਾਨ ਆ ਅੱਜ ਜਿਹੜਾ ਘਵੱਦੀ ਦੇ ਵਿੱਚ ਇਹ ਖੇਡ ਮੇਲਾ ਚੱਲ ਰਿਹਾ। ਇਹ ਬਾਈ ਜੀ ਥੋੜਾ ਥੋੜਾ ਕਰਕੇ ਭਰਾਵਾਂ ਨੇ ਇਹ ਆਪਣੀ ਵਿਰਾਸਤੀ ਖੇਡ ਨੂੰ ਜਿਉਂਦਾ ਰੱਖਿਆ ਹੋਇਆ। ਅੱਪ 21 ਸੈਕਿੰਡ 18 ਪੁਆਇੰਟ ਆ ਬਾਈ ਜੀ ਸਮਾਂ, 21-18। ਇਹ ਖੜਨਾ ਦੋਨਾਂ ਤੇ ਇੱਕੋ ਜਿਹਾ ਵਾ। ਇਹ ਬਾਈ ਜੀ ਮੁਰਗੇ ਦੀ ਜੇਤੂ ਜੋੜੀ ਭੱਜ ਗਈ ਆ ਮੁਰਗਾ। ਕੁੰਬੜ ਵਾਲੀਏ ਮੈਨੂੰ ਹੱਸਦੇ ਸੀ, ਕਹਿੰਦੇ ਘਰੇ ਵਿੱਕੀ ਤੇਰੀਆਂ ਗੱਲਾਂ ਸੁਣ ਕੇ ਮੰਮੀ ਹੋਣੀਆਂ ਵੀ ਭੈਣ ਹੋਣੀਆਂ ਤੇਰੀਆਂ ਹੱਸਦੀਆਂ ਨੇ ਬਈ ਸਕੂਟਰ ਸੁੱਕ ਕੇ ਚਲੇ ਜਾਂਦੇ। ਬਾਈ ਜੀ ਜਿਹੋ ਜਿਹਾ ਆਪਾਂ ਸੋਚਾਂਗੇ ਪ੍ਰਮਾਤਮਾ ਨੇ ਉਹੀ ਦੇਣਾ। ਕਹਿੰਦੇ ਅਸੀਂ ਮੁਰਗਾ ਸੋਚ ਕੇ ਆਏ ਸੀ, ਨੰਬਰ 6ਵਾਂ ਬਣ ਗਿਆ ਸੀ ਇਹਨਾਂ ਦਾ। ਤੇ ਇੱਕ ਪਾਸੇ ਆਪਦੀ ਜੋੜੀ ਆ ਗੁਰੀ ਹੋਣਾਂ ਦੀ ਤੇ ਮਿੰਟੂ ਬਿਲਕੇ ਹੋਣਾਂ ਦੀ, ਜੱਸੇ ਹੋਣਾਂ ਦੀ। ਤੇ ਦੇਖਦੇ ਆ ਬਾਈ ਜੀ ਹੁਣ ਗੱਲ ਕਿੱਥੇ ਜੁੜਦੀ ਆ। ਆ ਗਈ ਬਈ, ਆਉਣ ਵਾਲਾ ਸਮਾਂ ਕੀ ਰੰਗ ਲਿਆਉਂਦਾ। ਅੱਪ 21 ਸੈਕਿੰਡ 16 ਪੁਆਇੰਟ ਆ ਬਾਈ ਜੀ, 21-16। ਇਹ ਬਾਈ ਜੀ ਗੁਰੀ ਜਸਪਾਲ ਬਾਂਗਰ, ਇਹ ਜਿਹੜਾ ਬੱਗਾ ਭੱਜਿਆ, ਇਹ ਗੁਰੀ ਹੋਣਾਂ ਦਾ ਕੈਪਟਨ ਸੰਦੌੜ, ਰਾਜੂ ਸੰਦੌੜ, ਅਮਰ ਸਿੰਘ ਜੀ ਸੰਦੌੜ ਤੇ ਨਾਲ ਹੀ ਬਾਈ ਜੀ ਕਾਂਤਾ ਚਨਾਰ ਥਲ ਜਿਹੜਾ ਕਾਲਾ ਭੱਜਿਆ, ਇਹ ਕਾਂਤੇ ਹੋਣਾਂ ਦਾ ਚਨਾਰ ਥਲੀਆ ਭੱਜ ਗਿਆ। ਆ ਗਈ ਬਈ।
ਅਪ 21 ਸੈਕਿੰਡ 07 ਪੁਆਇੰਟ ਆ ਬਾਈ ਜੀ, 21:07। ਇਹ ਬਾਈ ਜੀ ਗੋਰਾ ਡੇਹਲੋਂ, ਇਹ ਜਿਹੜਾ ਕਾਲਾ ਭੱਜਿਆ, ਇਹ ਡੇਹਲੋਂ ਵਾਲੇ ਗੋਰੇ ਹੋਣਾਂ ਦਾ ਗੁਰੀ ਘਗਰਾਣਾ ਤੇ ਪਰਲੇ ਪਾਸੇ ਬਾਈ ਜੀ ਭੱਜਿਆ ਮਿੰਟੂ ਬਿਲਗਾ, ਜੱਸਾ ਬਿਲਗਾ, ਸੀਤਾ ਰਾਜਗੜ੍ਹ। ਆ ਗਈ ਬਾਈ। ਅਪ 21 ਸੈਕਿੰਡ 07 ਪੁਆਇੰਟ ਆ ਬਾਈ ਜੀ ਸਮਾਂ, 21 ਸੈਕਿੰਡ 07। ਇਹ ਬਾਈ ਜੀ ਘਰ ਦਾ ਜੁੱਟ ਭੱਜ ਗਿਆ, ਘਰ ਦਾ ਜੁੱਟ ਭੱਜ ਗਿਆ। ਬੱਗੇ ਸਮਾਣੇ ਦਾ, ਸੋਨੀ ਸਮਾਣੇ ਦਾ, ਹਰਵਿੰਦਰ ਸਮਾਣੇ ਦਾ, ਕਰਨੈਲ ਸਿੰਘ ਜੀ ਢੈਪੀ ਦਾ, ਤਾਰੇ ਦੌਧਰ ਦਾ। ਇਹ ਘਰ ਦਾ ਜੁੱਟ ਭੱਜ ਗਿਆ ਬਾਈ ਜੀ, ਘਰ ਦਾ ਜੁੱਟ। ਇੱਕ ਮਿੰਟ, ਇੱਕ ਮਿੰਟ। ਆ ਗਈ ਬਾਈ। ਹਾਂਜੀ ਵੀਰੇ। ਆ ਲਿਖਾਇਓ ਵੀਰੇ ਨੂੰ। ਅਪ। ਲਓ ਬਾਈ ਜੀ, ਮੇਰੇ ਬੋਲਣ ਦੀ ਲੋੜ ਨਹੀਂ ਪਈ, ਆਪ ਮੁਹਾਰੇ ਤੁਸੀਂ ਤਾੜੀਆਂ ਮਾਰਤੀਆਂ। ਯਾਰ ਤੇਰੇ ਨੇ ਗੱਡੀ ਲੈ ਲਈ 0001 ਵਿੱਚ ਪਜੈਰੋ ਦੇ, ਰੱਖ ਲਈ ਦੇਸੀ ਗੰਨ। ਸਮਾਂ ਲੱਗ ਗਿਆ 20 ਸੈਕਿੰਡ 56 ਪੁਆਇੰਟ ਆ। ਮੈਂ ਦੋਨਾਂ ਤੇ ਕੁਝ ਨਾ, ਪਰ ਮੈਂ ਦੱਸਦਾ ਸੱਜੇ ਹੱਥ ਵਾਲੀ ਦਾ ਹੁੰਨਾ। ਇਹ ਭੱਜ ਗਿਆ ਬਾਈ ਜੀ ਹਰਚੰਦ ਸਿੰਘ ਢੰਡਾਰੀ ਦਾ, ਬਚਨ ਢੰਡਾਰੀ ਦਾ, ਤਾਜ ਢੰਡਾਰੀ ਦਾ, ਰੋਡੇ ਢੰਡਾਰੀ ਦਾ ਤੇ ਬੱਬੀ ਢੰਡਾਰੀ ਵਾਲਾ ਕੈਨੇਡਾ ਤੋਂ ਵਿਆਹ ਕਰਾਉਣ ਨੂੰ ਆਉਣ ਲੱਗਿਆ ਵਾ। ਇਹ ਢੰਡਾਰੀ ਪਰਿਵਾਰ ਦਾ ਭੱਜ ਗਿਆ ਉਰਲੇ ਪਾਸੇ। ਤੇ ਪਰਲੇ ਪਾਸੇ ਬਾਈ ਜੀ ਇਹ ਨੈਬ ਸਿੰਘ ਲੰਬੜਦਾਰ ਰਾਮਪੁਰ ਦਾ ਭੱਜ ਗਿਆ, ਇਹ ਗੋਲਡੀ ਰਾਮਪੁਰ ਦਾ ਭੱਜ ਗਿਆ, ਬੇਅੰਤ ਹੋਣਾਂ ਦਾ, ਸਤਵੰਤ ਹੋਣਾਂ ਦਾ, ਮਹੇਰਨੇ ਵਾਲਾ ਭੱਜ ਗਿਆ ਜਿਹੜਾ ਪਰਲੇ ਪਾਸੇ ਭੱਜਿਆ। ਇੱਕ ਪਾਸਾ ਕਰਤਾ, ਇੱਕ ਪਾਸਾ, ਹਜੇ ਖੇਡ ਬਾਕੀ ਆ। ਤੇ ਆਪ ਮੁਹਾਰੇ ਤੁਸੀਂ ਤਾੜੀਆਂ ਮਾਰ ਕੇ ਸਵਾਗਤ ਕੀਤਾ ਵੀਰੋ। ਯਾਰਾਂ ਨਾਲ ਬਹਾਰਾਂ ਮੇਲੇ ਮਿੱਤਰਾਂ ਦੇ।